ਆਪਣੇ ਘਰ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਆਹ ਖਬਰ ਜ਼ਰਾ ਕੰਨ ਤੋਂ ਕੱਪੜਾ ਚੱਕ ਕੇ ਸੁਣ ਲਿਓ, ਕਿਉਂਕਿ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ, ਖਾਸ ਕਰਕੇ ਲੁਧਿਆਣਾ ਵਾਸੀ ਜਾਂ ਫਿਰ ਲੁਧਿਆਣਾ ਜਾ ਰਹੇ ਲੋਕਾਂ ਵਾਸਤੇ। ਉਹ ਪਹਿਲਾਂ ਹੀ ਆਪਣੇ ਵਾਹਨਾਂ ਦੀਆਂ ਟੈਂਕੀਆਂ ਫੁੱਲ ਕਰਵਾ ਲਿਓ, ਇਹ ਨਾ ਹੋਵੇ ਕਿ ਤੁਹਾਨੂੰ ਲੁਧਿਆਣੇ ਦੀਆਂ ਸੜਕਾਂ ਤੇ ਧੱਕੇ ਖਾਣੇ ਪੈਣ। ਜੀ ਹਾਂ, ਲੁਧਿਆਣਾ ਦੇ ਵਿੱਚ ਇੱਕ ਵੱਡਾ ਫੈਸਲਾ ਲਿਆ ਗਿਆ। ਲੁਧਿਆਣਾ ਦੀ ਪੈਟਰੋਲ ਪੰਪ ਐਸੋਸੀਏਸ਼ਨ ਦੇ ਵੱਲੋਂ ਐਤਵਾਰ ਨੂੰ ਪੈਟਰੋਲ ਪੰਪ ਬੰਦ ਰੱਖਣ ਦਾ ਫੈਸਲਾ ਕੀਤਾ ਗਿਆ। ਐਤਵਾਰ ਸਵੇਰੇ ਛੇ ਵਜੇ ਤੋਂ ਲੈ ਕੇ ਸੋਮਵਾਰ ਸਵੇਰੇ ਛੇ ਵਜੇ ਤੱਕ ਲੁਧਿਆਣਾ ਸ਼ਹਿਰ ਦੇ ਸਾਰੇ ਹੀ ਪੈਟਰੋਲ ਪੰਪ ਤੋਂ, ਭਾਵੇਂ ਉਹ ਰੂਰਲ ਇਲਾਕੇ ਦੇ ਵਿੱਚ ਨੇ ਜਾਂ ਫਿਰ ਸ਼ਹਿਰੀ ਖੇਤਰ ਦੇ ਵਿੱਚ ਨੇ, ਮੁਕੰਮਲ ਬੰਦ ਰਹਿਣਗੇ। ਪੈਟਰੋਲ ਪੰਪ ਡੀਲਰਾਂ ਨੇ ਆਪਣੇ ਖਰਚੇ ਘਟਾਉਣ ਦੇ ਲਈ ਇਹ ਫੈਸਲਾ ਕੀਤਾ। ਉਹਨਾਂ ਕਿਹਾ ਕਿ ਸਾਨੂੰ ਵੀ ਇੱਕ ਛੁੱਟੀ ਦੀ ਲੋੜ ਹੈ। ਇਸ ਦੇ ਨਾਲ ਹੀ ਐਮਰਜੈਂਸੀ ਸੇਵਾਵਾਂ ਚੱਲਦੀਆਂ ਰਹਿਣਗੀਆਂ।
ਪਹਿਲਾਂ ਤਾਂ ਤੁਹਾਨੂੰ ਇਹ ਗੱਲ ਕਲੀਅਰ ਕਰ ਦਈਏ, ਅਸੀਂ ਬੰਦ ਨਹੀਂ ਕਰਦੇ, ਨਾ ਇਹ ਬੰਦ ਦੀ ਸਾਡੀ ਕਾਲ ਹੁੰਦੀ ਹੈ, ਨਾ ਅਸੀਂ ਸਟ੍ਰਾਈਕ ਜਾਂਦੇ ਹਾਂ। ਇਹ ਸਾਡੀ ਮਜਬੂਰੀ ਹੈ। ਪਿਛਲੇ ਅੱਠ ਸਾਲ ਤੋਂ ਸਾਡੀ ਕਮਿਸ਼ਨ ਨਹੀਂ ਵਧੀ। ਇਹ ਸਾਰੇ ਡੀਲਰਾਂ ਦੀ, ਮੈਂ ਜੇ ਬੋਲ ਰਿਹਾ ਆਪਣੇ ਡੀਲਰਾਂ ਦੇ ਬਿਹਾਫ ਤੇ ਬੋਲ ਰਿਹਾ, ਇਹਦੇ ਵਿੱਚ ਮੇਰਾ ਕੁਝ ਵੀ ਨਹੀਂ ਹੈ। ਡੀਲਰ ਚਾਹੁੰਦੇ ਆ ਵੀ ਹੁਣ ਸਾਡੇ ਖਰਚੇ ਜਿਹੜੇ ਆ ਸਾਡੇ ਪੂਰੇ ਨਹੀਂ ਹੋ ਰਹੇ ਤੇ ਅਸੀਂ ਕਾਸਟ ਕਟਿੰਗ ਲਈ ਇੱਕ ਦਿਨ ਲਈ ਇਹ ਹੈ ਜਿਹੜਾ ਛੁੱਟੀ ਲਿਆ ਕਰਾਂਗੇ। ਇਹ ਸਾਡਾ ਡਿਸੀਜਨ ਸਾਡੇ ਭਾਈਚਾਰੇ ਨੇ ਲਿਆ ਹੈ। ਰਹਿ ਗਈ ਗੱਲ ਰੱਖੜੀ ਦੀ, ਰੱਖੜੀ ਸੋਮਵਾਰ ਹੈ, ਉਹ ਸਾਰਾ ਦਿਨ ਖੁੱਲ੍ਹਾ ਹੈ। ਸੈਚਰਡੇ ਵੀ ਹੈ, ਇਹ ਲੇਟ ਨਾਈਟ ਤੱਕ ਖੁੱਲ੍ਹਾ ਹੈ। ਕਿਸੇ ਬੰਦੇ ਨੇ ਲੈਣਾ ਹੋਵੇ, ਸਭ ਨੂੰ ਪਤਾ ਇਹ ਕੋਈ ਇਹ ਚੀਜ਼ ਨਹੀਂ ਹੈਗੀ ਵੀ ਇੱਕ ਘੰਟੇ ਬਾਅਦ ਦੁਬਾਰਾ ਫਿਲਿੰਗ ਕਰਾਉਣੀ ਪੈਂਦੀ ਹੈਗੀ ਹੈ। ਤੇ ਅਸੀਂ ਤੁਹਾਡੇ ਰਾਹੀਂ ਪਲੱਸ ਅਸੀਂ ਜਿਹੜਾ ਆਪਣੇ ਪੰਪਾਂ ਦੇ ਬੈਨਰ ਲਾਏ ਹੈ, ਅਸੀਂ ਉਹਨਾਂ ਕਸਟਮਰ ਨੂੰ ਰਿਕੁਐਸਟ ਕੀਤੀ ਹੈ ਵੀ ਤੁਸੀਂ ਜਿਹੜਾ ਚੀਜ਼ ਤੁਹਾਨੂੰ ਚਾਹੀਦੀ ਹੈ ਕਾਈਂਡਲੀ ਉਹ ਸੈਚਰਡੇ ਲੈ ਲਓ ਸਰ।
ਸਰ, ਅ, ਲੁਧਿਆਣਾ ਦੇ ਵਿੱਚ ਹਜ਼ਾਰਾਂ ਦੀ ਤਾਦਾਦ 'ਚ ਆਟੋ ਚੱਲਦੇ ਨੇ ਤੇ ਟੈਕਸੀਆਂ ਚੱਲਦੀਆਂ ਨੇ। ਕੁਝ ਲੋਕ ਅਜਿਹੇ ਵੀ ਨੇ ਜੋ ਜਿੰਨਾ ਕਮਾਉਂਦੇ ਆ ਉਨੇ ਹੀ ਪੈਟਰੋਲ ਤੇ ਡੀਜ਼ਲ ਜਾਂ ਫਿਰ ਸੀਐਨਜੀ ਪਵਾਉਂਦੇ ਆ। ਉਹਨਾਂ ਨੂੰ ਕਿਸ ਤਰ੍ਹਾਂ ਦੀ ਲੱਗਦਾ ਵੀ ਦਿੱਕਤ ਆਉਣਗੀਆਂ ਕਿਤੇ ਨਾ ਕਿਤੇ?
ਮੈਂ ਰੋਜ਼ ਇਹਨਾਂ ਵਿੱਚ ਹੀ ਵਿਚਰਦਾ ਜੀ, ਮੈਂ ਟੈਕਸੀ ਵਾਲੇ ਨੂੰ ਵੀ ਰੋਜ਼ ਜਾਂਦਾ ਤੇ ਮੈਂ ਬਾਕੀਆਂ ਨਾਲ ਵੀ ਦੇਖਦਾ। ਤੁਸੀਂ ਤਾਂ ਸੁਣਦੇ ਹੋ, ਅਸੀਂ ਉਹਨਾਂ ਦੇ ਵਿੱਚ ਰਹਿੰਦੇ ਹਾਂ। ਕੋਈ ਬੰਦਾ ਐਸਾ ਨਹੀਂ ਹੈਗਾ ਜਿਹੜਾ ਘੰਟੇ ਬਾਅਦ ਸਾਡੇ ਕੋਲ ਦੁਬਾਰਾ ਆ ਜਾਂਦਾ ਹੋਵੇ।
ਰੱਖੜੀ ਵਾਲੇ ਦਿਨ ਖੁੱਲ੍ਹਾ ਹੈਗਾ ਸੋਮਵਾਰ ਨੂੰ, ਔਰ ਅਸੀਂ ਪਿਛਲੇ ਪੰਦਰਾਂ ਵੀਹ ਦਿਨ ਤੋਂ ਪੂਰਾ ਮੀਡੀਆ ਰਾਹੀਂ, ਆਪਣੇ ਪੋਸਟਰ ਰਾਹੀਂ, ਬੈਨਰ ਰਾਹੀਂ ਸਾਰੇ ਕਸਟਮਰ ਨੂੰ ਅਵਗਤ ਕਰਾ ਰਹੇ ਹਾਂ ਕਿ ਭਾਈ ਸਾਹਿਬ, ਜਿਨ੍ਹਾਂ ਨੂੰ ਲੋੜ ਹੈਗੀ ਹੈ ਉਹ ਸ਼ਨੀਵਾਰ ਨੂੰ ਜਾਂ ਸੋਮਵਾਰ ਨੂੰ ਆਪਣਾ ਤੇਲ ਭਰਾ ਸਕਦੇ ਨੇ। ਔਰ ਇਹ ਕਾਲ ਜਿਹੜੀ ਸਾਡੀ ਦਿੱਤੀ ਗਈ ਹੈ, ਇਹ ਕਾਲ ਸਾਡੇ ਸਾਰੇ ਡੀਲਰ ਭਰਾਵਾਂ ਤਰਫੋਂ ਦਿੱਤੀ ਗਈ ਹੈ। ਉਹਨਾਂ ਦੀ ਤਰਫੋਂ ਕਾਲ ਆਈ ਹੈ ਕਿ ਆਪਾਂ ਇੱਕ ਛੁੱਟੀ ਸਾਨੂੰ ਵੀ ਚਾਹੀਦੀ ਹੈ, ਅਸੀਂ ਵੀ ਹੱਕਦਾਰ ਹਾਂ।
ਜੇਕਰ ਹਰ ਮਹਿਕਮੇ ਦਾ, ਹਰ ਬਿਜ਼ਨਸ ਅਦਾਰੇ ਦਾ ਇੱਕ ਛੁੱਟੀ ਮਿਲ ਚਾਹੁੰਦੀ ਮਿਲਦੀ ਹੈ ਸਾਰਿਆਂ ਨੂੰ, ਉਹ ਕਰੀ ਅਸੀਂ ਪੈਟਰੋਲ ਪੰਪ ਵਾਲੇ ਵੀ ਇੱਕ ਛੁੱਟੀ ਦੇ ਹੱਕਦਾਰ ਹੈ। ਇਸ ਵਾਸਤੇ ਅਸੀਂ ਹੁਣ ਅਠਾਰਾਂ ਤਰੀਕ ਤੋਂ ਹਰ ਸੰਡੇ ਨੂੰ ਪੈਟਰੋਲ ਪੰਪ ਬੰਦ ਕਰਾਂਗੇ ਔਰ ਪੂਰੇ ਪੰਜਾਬ ਤੋਂ ਸਾਨੂੰ ਸਮਰਥਨ ਆ ਰਿਹਾ ਹੈਗਾ, ਹਰ ਡਿਸਟ੍ਰਿਕਟ ਸਾਡੇ ਨਾਲ ਖੜਨ ਨੂੰ ਤਿਆਰ ਹੈ।
ਸਰ, ਛੁੱਟੀ ਦੇ ਮੋਟਿਵ ਦੇ ਨਾਲ ਸੰਡੇ ਬੰਦ ਕੀਤਾ ਜਾ ਰਿਹਾ ਜਾਂ ਹੋਰ ਕੋਈ ਮੰਗਾਂ ਵੀ ਹੈਗੀਆਂ ਨੇ, ਵਿਰੋਧ ਦੇ ਲਈ ਕੀਤਾ ਜਾ ਰਿਹਾ?
ਦੇਖੋ ਜੀ, ਵਿਰੋਧ ਕੀ ਹੈ, ਅਸੀਂ ਆਪਣੇ ਖਰਚੇ ਘਟਾਉਣ ਵਾਸਤੇ ਕਰਦੇ ਪਏ। ਪਿਛਲੇ ਅੱਠ ਸਾਲ ਤੋਂ ਸਾਡਾ ਮਾਰਜਨ ਨਹੀਂ ਵਧਿਆ, ਇਹ ਤੁਹਾਨੂੰ ਪਤਾ ਹੀ ਹੈਗਾ। ਪਿੱਛੇ ਵੀ ਤੁਹਾਨੂੰ ਅਸੀਂ ਇਸ ਚੀਜ਼ ਨੂੰ ਦੱਸਿਆ ਗਿਆ ਹੈਗਾ, ਜਿਹਦੇ ਕਰਕੇ ਸਾਨੂੰ ਆਪਣੇ ਮਾਰਜਨ, ਆਪਣੇ ਖਰਚਿਆਂ ਦੀ ਕਟੌਤੀ ਨੂੰ ਧਿਆਨ ਰੱਖਦੇ ਹੋਏ ਇਹ ਸਾਰਾ ਕੁਝ ਕਦਮ ਚੱਕਣਾ ਪੈ ਰਿਹਾ।
ਸਰ, ਕਿੰਨੇ ਪੈਟਰੋਲ ਪੰਪ ਜਿਹੜੇ ਨੇ ਬੰਦ ਰਹਿਣਗੇ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਜਿਹੜੇ?
ਟਾਈਮਿੰਗ
ਇਹ ਟਾਈਮਿੰਗ ਜਿਹੜੀ ਹੈਗੀ ਹੈ, ਐਤਵਾਰ ਸਵੇਰੇ ਛੇ ਵਜੇ ਤੋਂ ਲੈ ਕੇ ਸੋਮਵਾਰ ਸਵੇਰੇ ਛੇ ਵਜੇ ਤੱਕ ਚੌਵੀ ਘੰਟੇ ਦਾ ਬੰਦ ਹੈਗਾ।
ਕਿੰਨੇ ਪੈਟਰੋਲ ਪੰਪ ਪੂਰੇ ਲੁਧਿਆਣੇ ਦੇ ਵਿੱਚ?
ਪੂਰੇ ਲੁਧਿਆਣੇ 'ਚ ਚਾਰ ਸੌ ਅੱਠ ਪੰਪ ਹੈਗੇ ਨੇ ਸਾਡੇ ਤਿੰਨੋਂ ਕੰਪਨੀਆਂ ਦੇ, ਆਈਓਸੀ, ਬੀਪੀਸੀ, ਐਚਪੀਸੀ। ਇਹਦੇ ਇਲਾਵਾ ਸਾਡੇ ਨਾਲ ਰਿਲਾਇੰਸ ਔਰ ਨਾਇਰਾ ਵੀ ਸਾਡੇ ਨਾਲ ਆ ਰਹੇ ਨੇ।
ਉੱਥੇ ਹੀ ਪੈਟਰੋਲ ਪੰਪ ਐਸੋਸੀਏਸ਼ਨ ਨੇ ਲੋਕਾਂ ਨੂੰ ਇਹ ਅਪੀਲ ਕੀਤੀ ਹੈ ਕਿ ਲੋਕ ਵੱਧ ਤੋਂ ਵੱਧ ਉਹਨਾਂ ਦਾ ਸਾਥ ਦੇਣ। ਉਹਨਾਂ ਕਿਹਾ ਕਿ ਐਤਵਾਰ ਸਵੇਰੇ ਛੇ ਵਜੇ ਤੱਕ ਲੋਕ ਤੇਲ ਪਵਾ ਸਕਦੇ ਨੇ ਅਤੇ ਫਿਰ ਰੱਖੜੀ ਵਾਲੇ ਦਿਨ ਸਵੇਰੇ ਛੇ ਵਜੇ ਤੋਂ ਮੁੜ ਇਹ ਮਿਲਣਾ ਸ਼ੁਰੂ ਹੋ ਜਾਵੇਗਾ। ਉਹਨਾਂ ਕਿਹਾ ਕਿ ਸਾਡਾ ਮੰਤਵ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਨਹੀਂ, ਸਗੋਂ ਸਾਡਾ ਕੰਮ ਹੀ ਲੋਕਾਂ ਨਾਲ ਚੱਲਦਾ ਹੈ। ਉਹਨਾਂ ਕਿਹਾ ਕਿ ਇੱਕ ਤਰ੍ਹਾਂ ਇਹ ਵੀਕਲੀ ਆਫ ਹੈ, ਜਿਸ ਨੂੰ ਅੱਗੇ ਵੀ ਅਸੀਂ ਜਾਰੀ ਰੱਖਾਂਗੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।